ਪੀਸੀ ਕਰ ਰਹੇ ਹੋ, ਅਹ ਕਿਹੜਾ ਸਨੈਚਰ ਫੀਚਰ ਤੇ ਕਿਹੜੀ ਵਾਰਦਾਤ ਸੀ?
ਸ਼੍ਰੀਮਤੀ ਅ, ਸੋਮਿਆ ਮਿਸ਼ਰਾ ਆਈਪੀਐਸ ਐਸਐਸਪੀ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ ਤੇ ਡੀਐਸਪੀ ਡੀ ਅਤੇ ਸੀਆਈਏ ਇੰਸਪੈਕਟਰ ਮੋਹਿਤ ਵੱਲੋਂ ਅ, ਮਿਤੀ ਬਾਈ ਨੂੰ ਬਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਇੱਕ ਅ, ਮੁਲਜ਼ਮ ਜਿਹੜਾ ਹੈਗਾ ਅ, ਆਸ਼ੂ ਪੁੱਤਰ ਜਿੰਦਰ ਵਾਸੀ ਮਮਦੋਟ ਜੇ ਜਿਹਨੂੰ ਇਹ ਇੱਕ Motorcycle ਅਤੇ ਦੋ ਮੋਬਾਈਲਾਂ ਸਮੇਤ ਰਿਕਵਰ ਕੀਤਾ, ਬਰਾਮਦ ਕੀਤਾ ਉਹਦੇ ਕੋਲੋਂ। ਔਰ ਇਸ ਵਿਅਕਤੀ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਹੈਗੇ ਆਲਰੇਡੀ ਦਰਜ ਹਨ। ਜਿਹੜਾ ਇਹਨੇ Motorcycle ਜਿਹੜਾ ਖੋਹ ਕੀਤਾ ਸੀ, ਉਹ ਤਕਰੀਬਨ ਅੱਜ ਤੋਂ ਇੱਕ ਮਹੀਨਾ ਪਹਿਲਾਂ ਅ, ਸ਼ਹਿਰ ਗੁਰਦੁਆਰਾ ਸਾਹਿਬ ਤੋਂ ਜਿਹੜਾ ਇਹਨੇ ਖੋਹ ਕੀਤੀ ਸੀਗੀ। ਇਸ ਤੋਂ ਇਲਾਵਾ ਇੱਕ ਮਿਤੀ ਵੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ ਸ਼ਹਿਰ ਦੇ ਵਿੱਚ ਅਹ, ਟੁੱਲੀ ਅਹ, ਅਹ, ਟੁੱਲੀ ਗਲੀ ਥਾਣਾ ਅਹ, ਸਿਟੀ ਦੇ ਵਿੱਚੋਂ ਜਿਹੜਾ ਹੈਗਾ ਇੱਕ ਲੇਡੀ ਕੋਲ ਇਹਨੇ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜਿਹੜੀ ਕਿ ਉਹ ਲੇਡੀ ਨੇ ਪੰਜਾਹ ਤੋਂ ਸੱਠ ਮੀਟਰ ਅਹ, ਘਸੀਟਿਆ ਵੀ ਸੀ ਲੇਡੀ ਨੂੰ ਇਸਨੇ। ਉਹ ਉਹ ਵੀ ਜਿਹੜੀ ਵਾਰਦਾਤ ਹੈ ਇਸੇ ਵਿਅਕਤੀ ਵੱਲੋਂ ਹੀ ਕੀਤੀ ਗਈ ਹੈ।
ਸਰ, ਇਹਦੇ ਤੇ ਅਪਰਾਧਿਕ ਮਾਮਲੇ ਕਿੰਨੇ ਦਰਜ ਨੇ ਪਹਿਲਾਂ?
ਇਸ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਹਨ ਇਹਨਾਂ ਦੇ। ਇੱਕ ਮੁਕੱਦਮਾ ਦੋ ਹਜ਼ਾਰ ਉੱਨੀ ਦੇ ਵਿੱਚ, ਦੋ ਮੁਕੱਦਮੇ ਜਿਹੜੇ ਆ ਦੋ ਹਜ਼ਾਰ ਬਾਈ ਦੇ ਵਿੱਚ ਆਲਰੇਡੀ ਪਹਿਲਾਂ ਹੀ ਦਰਜ ਹਨ।
ਸਨੈਚਿੰਗ ਦੇ ਹੀ ਹੈ ਜੀ ਉਹ ਵੀ?
ਸਨੈਚਿੰਗ ਦੇ ਹੀ ਮੁਕੱਦਮੇ ਨੇ, ਇਹਦੇ ਖਿਲਾਫ ਪਹਿਲਾਂ ਵੀ ਹੈ ਜੀ ਸਨੈਚਿੰਗ ਦੇ।
ਕੋਈ ਹਥਿਆਰ ਦੀ ਬਰਾਮਦੀ ਹੋਈ?
ਨਹੀਂ, ਹਥਿਆਰ ਦੀ ਕੋਈ ਬਰਾਮਦਗੀ ਨਹੀਂ ਹੋਈ ਹੈ। ਸਿਰਫ ਦੋ ਮੋਬਾਈਲ, ਇੱਕ Motorcycle ਰਿਕਵਰ ਹੋਇਆ ਇਹਦੇ ਤੋਂ ਐਟ ਪ੍ਰੈਜ਼ੈਂਟ ਜਿਹੜਾ ਹੈਗਾ।
ਸਰ, ਜੇ ਗੱਲ ਕੀਤੀ ਜਾਵੇ ਸਨੈਚਰਾਂ ਦੀ ਤੇ ਸਨੈਚਰ ਦੀ ਇਹ ਜਿਹੜੇ ਆਉਂਦੇ ਨੇ ਪਿੰਡਾਂ ਵਿੱਚੋਂ ਆ ਕੇ ਸ਼ਹਿਰ ਦੇ ਵਿੱਚ ਸਨੈਚਿੰਗ ਕਰਕੇ ਚਲੇ ਜਾਂਦੇ ਨੇ ਤੇ ਪੁਲਿਸ ਨੂੰ ਇਹਦੇ ਲਈ ਕਾਫੀ ਜ਼ਿਆਦਾ ਅਹ, ਮੁਸ਼ੱਦਦ ਕਰਨੀ ਪੈਂਦੀ ਲੱਭਣ ਦੀ, ਤੇ ਕੀ ਕੋਈ ਐਵੇਂ ਦਾ ਕ੍ਰਾਈਟੇਰੀਆ ਪੁਲਿਸ ਵੱਲੋਂ ਹੁਣ ਤਿਆਰ ਕੀਤਾ ਗਿਆ ਵੀ ਸਨੈਚਰ ਜਿਹੜੇ ਨੇ ਉਹ ਉੱਥੇ ਹੋ ਜਾਣ, ਕੈਮਰਿਆਂ ਦੀ ਕੋਈ ਜ਼ਿਆਦਾ ਇਸਤੇਮਾਲ ਹੋਣਾ ਕੀਤਾ ਹੋਵੇ?
ਅਹ ਜਿਹੜੀ ਜਿਸ ਤਰ੍ਹਾਂ ਸਨੈਚਰ ਨੂੰ ਗ੍ਰਿਫਤਾਰ ਕਰਨ ਸੰਬੰਧੀ ਹੈਗੀ ਆ, ਅਸੀਂ ਜਿਹੜੀ ਸਾਡੀ ਸਟ੍ਰੈਟਜੀ ਜਿਹੜੀ ਹੈਗੀ ਉਹਦੇ ਵਿੱਚ ਜ਼ਿਆਦਾਤਰ ਅਸੀਂ ਜਿਹੜਾ ਪੁਰਾਣਾ ਰਿਕਾਰਡ ਹੈਗਾ ਉਹਨੂੰ ਵਾਜਦੇ ਹੈਗੇ ਆ। ਸੈਕੰਡ, ਜਿਹੜੇ ਪਬਲਿਕ ਵੱਲੋਂ ਅਹ, ਕੈਮਰੇ ਲਗਾਏ ਗਏ ਨੇ, ਉਹਨੂੰ ਵੀ ਅਸੀਂ ਕਾਫੀ ਘੋਖ ਕੀਤੀ ਜਾਂਦੀ ਹੈ ਤਾਂ ਜੋ ਜਿਹੜੀ ਹੈਗੇ ਸਨੈਚਰ ਤੇ ਕਾਰਵਾਈ ਕੀਤੀ ਜਾ ਸਕੇ।
ਉਹ ਪਰਿਵਾਰ ਦਾ ਕੀ ਕਹਿਣਾ ਸਰ, ਜਿਨ੍ਹਾਂ ਦੀ ਅਹ, ਔਰਤ ਦੇ ਨਾਲ ਇਹ ਹੋਈ ਸੀਗੀ?
ਅਹ ਉਹਨਾਂ ਦੇ ਪਰਿਵਾਰ ਸੈਟੀਸਫਾਈਡ ਨੇ ਹੁਣ, ਉਹ- ਕਿਉਂਕਿ ਉਹਨਾਂ ਨੂੰ ਅਸੀਂ ਦੱਸਿਆ ਵੀ ਤੁਹਾਡਾ ਇਹ ਬੰਦਾ ਗ੍ਰਿਫਤਾਰ ਕੀਤਾ ਹੈਗਾ।